ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਹਾਂ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ, ਜੋ ਕਿ ਹਰ ਸੋਮਵਾਰ ਲੱਗਦੀ ਹੈ। ਤੇ ਅੱਜ ਆਪਾਂ ਤੁਹਾਡੇ ਲੈ ਕੇ ਆਏ sawraj ਅੱਠ ਸੌ ਬਵੰਜਾ ਨੀਲਾ, ਦੋ ਹਜ਼ਾਰ ਪੂਰਾ modal ਹੈ। ਤੁਹਾਨੂੰ ਆਪਾਂ ਚੈੱਕ ਕਰਾਉਣਾ ਹੁਣ sawraj ਅੱਠ ਸੌ ਬਵੰਜਾ ਨੀਲਾ। ਤੁਸੀਂ ਦੇਖ ਸਕਦੇ ਹੋ, ਮੂਹਰਲੇ ਟਾਇਰ ਵੀ ਵਧੀਆ ਪਏ ਨੇ, ਰੈਂਪ ਵਗੈਰਾ ਸਾਫ਼ ਨੇ ਬਿਲਕੁਲ, ਕਦੇ ਵੀ ਰੰਗ ਪੇਂਟ ਨਹੀਂ ਹੋਇਆ। ਬਾਹਰ ਪੰਪ ਵਾਲੀ ਇਹ ਡਬਲ ਕਲੱਚ ਆ ਨਾ, ਤਾਂ ਡਬਲ ਕਲੱਚ ਦੇ ਵਿੱਚ ਆ ਜੀ ਇਹ।
ਇਹ ਵੀ ਡਬਲ ਹੀ ਸੀ ਆਪਣੀ ਬਾਈ।
ਇਹ ਵੀ ਡਬਲ ਸੀ, ਠੀਕ ਹੈ। ਇਹ ਤੇਰਾਂ ਟਾਇਰਾਂ ਦੇ ਵਿੱਚ ਆ ਇਹ, ਐਮ ਆਰ ਐਫ ਦੇ ਟਾਇਰ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਸਿਸਟਮ ਨਾਲ ਇਹਦੇ ਵੀ ਆ, ਛਤਰੀ ਵੀ ਸਮੇਤ ਆ, ਤੁਸੀਂ ਦੇਖ ਸਕਦੇ ਹੋ। ਮਗਰਾੜ ਵੀ ਬਿਲਕੁਲ ਸਾਫ਼ ਪਏ ਨੇ ਇਹਦੇ, ਡਰਾਵਲ ਹੈਗੀ, ਡੰਡਾ ਹੈ ਨਹੀਂਗਾ, ਸੇਜ ਝਰੀ ਦੇ ਵਿੱਚ ਆ ਇਹ sawraj ਅੱਠ ਸੌ ਬਵੰਜਾ ਨੀਲਾ। ਦੂਜੇ ਪਾਸੇ ਚੈੱਕ ਕਰ ਸਕਦਾ, ਐਮ ਆਰ ਐਫ ਟਾਇਰ ਦੂਜੇ ਪਾਸੇ ਵੀ, ਮਗਰਾੜ ਵਗੈਰਾ ਬਿਲਕੁਲ ਸਾਫ਼ ਹੈ ਇਹਦੇ ਵੀ। ਹੁਣ ਪੈਰ ਦਾ ਦਿਖਾ ਦਿੰਦੇ ਹਾਂ। ਸੇਜ ਝਰੀ ਦੇ ਵਿੱਚ ਹੈ, ਡਬਲ ਕਲੱਚ ਹੈ, ਸੁੱਕਾ ਸਾਹ ਲੱਗਿਆ ਹੋਇਆ। ਜਿਹੜੀ ਡਿਮਾਂਡ ਰੱਖੀ ਗਈ ਆ ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ, ਤੇ ਮੌਕੇ ਤੇ ਲੈਸ ਹੋ ਜਾਊਗਾ। ਦੋ ਹਜ਼ਾਰ ਪੂਰਾ modal ਹੈ ਇਹ। ਤੇ ਆਪਾਂ ਫੋਨ ਨੰਬਰ ਦੱਸ ਦਾਂਗੇ ਜੇ ਕੋਈ sawraj ਅੱਠ ਸੌ ਬਵੰਜਾ ਨੀਲਾ ਖਰੀਦਣਾ ਚਾਹਵਾਨ। ਧੰਨਵਾਦ ਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।